ਸਭ ਬੋਲੋ ਹਾਲੇਲੂਇਆ, ਹਾਲੇਲੂਇਆ। ਤੋ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ, ਜਿਨ੍ਹੇ ਇੱਕ ਵਾਰ ਫੇਰ ਸਾਨੂੰ ਸਭਨਾਂ ਨੂੰ ਆਪਣੀ ਹਜ਼ੂਰੀ ਦੇ ਵਿੱਚ ਇਕੱਠਿਆ ਕੀਤਾ ਆ ਔਰ ਮਿਲ ਕੇ ਪਰਮੇਸ਼ਵਰ ਦੇ ਨਾਮ ਨੂੰ ਤਾਰੀਫ ਦੀ ਭੇਟ ਦੇ ਰਹੇ ਹਾਂ। ਹੁਣ ਸਮਾਂ ਆ ਪਰਮੇਸ਼ਵਰ ਦੇ ਸੁੰਦਰ ਵਚਨ ਦਾ, ਪਵਿੱਤਰ ਬਾਣੀ ਦਾ। ਕਾਫੀ ਅਸੀਂ ਗੀਤ ਭਜਨ ਗਾਏ ਆ, ਅਗਵਾਈਆਂ ਲਈਆਂ ਗਈਆਂ, ਆਰਾਧਨਾ ਕੀਤੀ ਗਈ। ਹੁਣ ਅਸੀਂ ਪਰਮੇਸ਼ਵਰ ਦੇ ਪਵਿੱਤਰ ਵਚਨ ਵੱਲ ਦੇਖਾਂਗੇ। ਪਹਿਲਾ ਤਿਮੋਥੀਉਸ 2 ਅਧਿਆਏ, ਉਸ ਦਾ ਅਸੀਂ 3 ਵਚਨ ਦੇਖਦੇ ਹਾਂ।
ਸਾਡੇ ਮੁਕਤੀ ਦਾਤੇ ਪਰਮੇਸ਼ਵਰ ਦੇ ਹਜ਼ੂਰ ਇਹੋ ਭਲਾ ਅਤੇ ਪ੍ਰਵਾਨ ਹੈ, ਜੋ ਚਾਹੁੰਦਾ ਹੈ ਭਈ ਸਾਰੇ ਮਨੁੱਖ ਬਚਾਏ ਜਾਣ।
ਸਭ ਬੋਲੋ ਹਾਲੇਲੂਇਆ, ਹਾਲੇਲੂਇਆ। ਤੋ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ, ਜਿਨ੍ਹੇ ਇੱਕ ਵਾਰ ਫਿਰ ਸਾਨੂੰ ਸਭਨਾਂ ਨੂੰ ਇਕੱਠਿਆ ਕੀਤਾ ਆ ਔਰ ਪਰਮੇਸ਼ਵਰ ਦੇ ਨਾਮ ਦੀ ਸਤੁਤੀ ਕਰ ਰਹੇ ਹਾਂ। ਇਸ ਜਗ੍ਹਾ ਤੇ ਅਸੀਂ ਵਚਨ ਪੜ੍ਹਿਆ ਆ, ਸਾਡੇ ਮੁਕਤੀ ਦਾਤੇ ਪਰਮੇਸ਼ਵਰ ਦੇ ਹਜ਼ੂਰੋਂ ਇਹੋ ਭਲਾ ਅਤੇ ਪ੍ਰਵਾਨ ਹੈ। ਸਭ ਬੋਲੋ ਹਾਲੇਲੂਇਆ। ਯਹੋਵਾ ਸਾਡਾ ਕੀ ਹੈ? ਭਲਾ ਤੇ ਪ੍ਰਵਾਨ। ਜਿਹਦੀ ਅਸੀਂ ਬੰਦਗੀ ਕਰ ਰਹੇ ਹਾਂ, ਜਿਹਦੇ ਕਰਕੇ ਅਸੀਂ ਹਰ ਹਫ਼ਤੇ, ਹਰ ਐਤਵਾਰ ਅਸੀਂ ਪ੍ਰਭੂ ਦੇ ਘਰ ਦੇ ਵਿੱਚ ਆ ਰਹੇ ਹਾਂ, ਉਹ ਕੀ ਹੈ? ਭਲਾ ਹੈ। ਬਾਈਬਲ ਦੇ ਵਿੱਚ ਮਸੀਹ ਦੀਆਂ ਭਲਾਈਆਂ ਜੇਕਰ ਅਸੀਂ ਦੇਖਦੇ ਹਾਂ ਤੇ ਗਿਣੀਆਂ ਨਹੀਂ ਜਾਂਦੀਆਂ। ਪੂਰੀ ਬਾਈਬਲ ਭਲਾਈ ਦੇ ਨਾਲ ਭਰੀ ਹੋਈ ਹੈ। ਜਿੱਦਾਂ ਕਿ ਅੱਜ ਅਸੀਂ ਪ੍ਰਭੂ ਭੋਜ ਦੇ ਵਿੱਚ ਸ਼ਾਮਿਲ ਹੋਏ ਹਾਂ ਔਰ ਹਰ ਮਹੀਨੇ ਪਹਿਲੇ ਹਫ਼ਤੇ ਅਸੀਂ ਪ੍ਰਭੂ ਭੋਜ ਲੈਂਦੇ ਹਾਂ। ਔਰ ਇਸ ਪ੍ਰਭੂ ਭੋਜ ਦਾ ਮੇਨ ਮਕਸਦ ਕੀ ਹੈ? ਕਿ ਉਸ ਸਮੇਂ ਨੂੰ ਯਾਦ ਕਰਨਾ ਜਦ ਯਿਸੂ ਮਸੀਹ ਨੇ ਆਪਣੀ ਭਲਾਈ ਦਿਖਾਈ ਹੈ। ਕਿ ਸਭ ਕੁਝ ਜਾਣਦੇ ਹੋਏ ਵੀ ਇੱਕੋ ਇੱਕ ਉਹਨੇ ਦਿਮਾਗ ਦੇ ਵਿੱਚ ਜਾਂ ਦਿਲ ਦੇ ਵਿੱਚ ਗੱਲ ਰੱਖੀ ਕਿ ਮੈਂ ਪਿਤਾ ਦੀ ਮਰਜ਼ੀ ਨੂੰ ਕੀ ਕਰਨ ਆਇਆ ਹਾਂ? ਪੂਰਾ ਕਰਨ ਆਇਆ ਹਾਂ। ਔਰ ਜਦੋਂ ਅਸੀਂ ਆਤਮਿਕ ਪਿਤਾ ਦੀ ਮਰਜ਼ੀ ਨੂੰ ਪੂਰਾ ਕਰਦੇ ਹਾਂ, ਤਾਂ ਉਸ ਵਿੱਚ ਸਿਰਫ ਭਲਾਈ ਹੈ, ਉਹਦੇ ਵਿੱਚ ਹੋਰ ਕੁਝ ਨਹੀਂ ਹੈ। ਕਿਉਂਕਿ ਯਿਸੂ ਮਸੀਹ ਨੇ ਮਾਰ ਖਾਂਦੇ ਹੋਏ ਵੀ ਭਲਾਈ ਕੀਤੀ ਹੈ। ਔਰ ਜਿਹੜੇ ਵੀ ਨਗਰ ਦੇ ਵਿੱਚ ਗਿਆ ਆ, ਜਿੱਥੇ ਕਿਤੇ ਦੁਖੀ ਦੇਖਿਆ ਆ, ਜਿੱਥੇ ਵੀ ਕੋਈ ਬਿਮਾਰ ਦੇਖਿਆ ਆ, ਉੱਥੇ ਪਰਮੇਸ਼ਵਰ ਨੇ ਆਪਣੀ ਭਲਾਈ ਨੂੰ ਜ਼ਾਹਿਰ ਕੀਤਾ ਆ। ਜੇਕਰ 38 ਸਾਲ ਦਾ ਅਧਰੰਗੀ ਸੀਗਾ ਔਰ ਉਸ ਜਗ੍ਹਾ ਤੇ ਯਿਸੂ ਮਸੀਹ ਨੇ ਆਪਣੀ ਭਲਾਈ ਨੂੰ ਦਿਖਾਇਆ ਆ। ਔਰ ਜਿਹੜਾ ਅਧਰੰਗੀ ਸੀਗਾ, ਉਹ ਸੋਚਦਾ ਵਿਚਾਰਦਾ ਰਿਹਾ ਕਿ ਬਾਕੀ ਆ ਉਹਨਾਂ ਦੇ ਰਿਸ਼ਤੇਦਾਰ ਆ, ਜਦ ਸਮਾਂ ਆਉਂਦਾ ਆ, ਦੂਤ ਪਾਣੀ ਨੂੰ ਹਿਲਾਉਂਦਾ ਆ, ਉਹਦੇ ਵਿੱਚ ਉਤਾਰਦੇ ਤਾਂ ਉਹ ਠੀਕ ਹੋ ਜਾਂਦਾ ਆ, ਪਰ ਮੇਰਾ ਇਸ ਧਰਤੀ ਤੇ ਕੋਈ ਨਹੀਂ ਹੈ ਜਿਹੜਾ ਮੈਨੂੰ ਉਠਾਵੇ ਔਰ ਉਸ ਪਾਣੀ ਦੇ ਵਿੱਚ ਲੈ ਚੱਲੇ, ਜਦ ਦੂਤ ਪਾਣੀ ਨੂੰ ਹਿਲਾਏ ਔਰ ਮੈਂ ਚੰਗਾ ਹੋ ਜਾਵਾਂ। ਪਰ ਕੀ ਹੈ, ਜਿੱਥੇ ਪਰਮੇਸ਼ਵਰ ਦਾ ਵਚਨ ਹੈ, ਉੱਥੇ ਭਲਾਈ ਜ਼ਾਹਿਰ ਹੁੰਦੀ ਹੈ। ਉਸ ਜਗ੍ਹਾ ਤੇ ਫਿਰ ਉਸ 38 ਸਾਲ ਦੇ ਅਧਰੰਗੀ ਨੂੰ ਇਹ ਲੋੜ ਨਹੀਂ ਪਈ ਕਿ ਉਹ ਪਾਣੀ ਦੇ ਵਿੱਚ ਜਾਏਗਾ ਤੇ ਚੰਗਾ ਹੋਏਗਾ। ਯਿਸੂ ਮਸੀਹ ਨੇ ਇੱਕੋ ਇੱਕ ਗੱਲ ਕੀਤੀ, ਕੀ ਤੂੰ ਚੰਗਾ ਹੋਣਾ ਚਾਹੁੰਦਾ ਹੈ? ਉਹਨੇ ਇਹ ਨਹੀਂ ਸਵਾਲ ਜਵਾਬ ਕੀਤਾ ਕਿ ਤੂੰ ਓਨੀ ਦੇਰ ਤੱਕ ਸ਼ੁੱਧ ਨਹੀਂ ਹੋਏਗਾ ਜਿੰਨੀ ਦੇਰ ਤੱਕ ਤੂੰ ਪਾਣੀ ਦੇ ਵਿੱਚ ਨਾ ਜਾਏਗਾ। ਤੂੰ ਓਨੀ ਦੇਰ ਤੱਕ ਚੰਗਾ ਨਹੀਂ ਹੋਏਗਾ ਜਿੰਨੀ ਦੇਰ ਤੱਕ ਦੂਤ ਪਾਣੀ ਨੂੰ ਹਿਲਾਏਗਾ ਔਰ ਪਹਿਲਾਂ ਤੂੰ ਪਾਣੀ ਦੇ ਵਿੱਚ ਡੁਬਕੀ ਨਾ ਲਗਾਏਗਾ। ਇੱਕੋ ਇੱਕ ਕਿਹਾ, ਕੀ ਤੂੰ ਸ਼ੁੱਧ ਹੋਣਾ ਚਾਹੁੰਦਾ, ਕੀ ਤੂੰ ਚੰਗਾ ਹੋਣਾ ਚਾਹੁੰਦਾ ਹੈ? ਪਰ ਪਰਮੇਸ਼ਵਰ ਨੇ ਕਿਹਾ, ਆਪਣੀ ਖਾਟ ਚੁੱਕ ਤੇ ਤੁਰ ਫਿਰ। ਕੀ ਹੋਇਆ ਫਿਰ? ਤੁਰਿਆ ਕਿ ਨਹੀਂ ਤੁਰਿਆ? ਤੁਰਿਆ। 38 ਸਾਲ ਦਾ ਅਧਰੰਗੀ। ਜੇਕਰ ਅਸੀਂ ਇੱਕ ਮਹੀਨਾ ਇੱਕ ਹੱਥ ਨੂੰ ਇੱਕ ਜਗ੍ਹਾ ਤੇ ਖੜਾ ਕਰਕੇ ਰੱਖਾਂਗੇ ਤਾਂ ਸੁੰਨ ਹੋ ਜਾਏਗਾ, ਪਰ 38 ਸਾਲ ਹੋ ਗਏ ਉਸ ਅਧਰੰਗੀ ਨੂੰ। ਔਰ ਅਧਰੰਗੀ ਦਾ ਕੀ ਮਤਲਬ ਹੈ? ਅਧਰੰਗ ਦਾ ਮਾਰਿਆ ਹੋਇਆ, ਜਿਹਦੇ ਹੱਥ ਪੈਰ ਨਾ ਕੰਮ ਕਰਦੇ ਹੋਣ। ਔਰ ਇੱਕੋ ਇੱਕ ਯਿਸੂ ਮਸੀਹ ਦੇ ਬੋਲ ਦੇ ਦੁਆਰਾ ਹੀ ਖੜਾ ਹੋਇਆ ਔਰ ਜਿੰਨੀ ਦੇਰ ਤੱਕ ਜਿਉਂਦਾ ਰਿਹਾ, ਉਹ ਆਪਣੀ ਖਾਟ ਨਾਲ ਲੈ ਕੇ ਚੱਲਦਾ ਸੀਗਾ। ਕਿਉਂ? ਕਹਿੰਦਾ, 38 ਸਾਲ ਇਹਨੇ ਮੈਨੂੰ ਆਸਰਾ ਦਿੱਤਾ ਆ ਔਰ ਇਹਨੂੰ ਮੈਂ ਨਾਲ ਰੱਖਾਂਗਾ ਕਿ ਪਰਮੇਸ਼ਵਰ ਦੀ ਵਡਿਆਈ ਹੋ ਸਕੇ। ਸਭ ਬੋਲੋ ਹਾਲੇਲੂਇਆ, ਹਾਲੇਲੂਇਆ। ਕੀ ਅਸੀਂ ਵੀ ਉਹਦੇ ਨਾਲ ਸਹਿਮਤ ਹਾਂ ਕਿ ਜਿਹੜੀ ਬੁਰਿਆਈ ਤੋਂ ਪਰਮੇਸ਼ਵਰ ਨੇ ਅੱਜ ਸਾਨੂੰ ਮੁਕਤ ਕੀਤਾ ਆ, ਕੀ ਅਸੀਂ ਉਸ ਬੁਰਿਆਈ ਨੂੰ ਦੱਸ ਕੇ ਗਵਾਹੀ ਦੇ ਰਹੇ ਹਾਂ? ਕੀ ਉਸ ਭਲਾਈ ਨੂੰ ਅਸੀਂ ਆਪਣੇ ਮਨ ਦੇ ਵਿੱਚ ਰੱਖਿਆ ਹੋਇਆ ਆ ਕਿ ਪਰਮੇਸ਼ਵਰ ਨੇ ਸਾਡੇ ਤੇ ਭਲਾਈ ਕੀਤੀ ਆ ਔਰ ਅਸੀਂ ਇਹ ਗਵਾਹੀ ਦੇ ਰਹੇ ਹਾਂ? ਤੁਹਾਡੀ ਅਗਵਾਈ ਦੇ ਦੁਆਰਾ ਪਤਾ ਨਹੀਂ ਕਿੰਨੇ ਭੈਣ ਭਾਈ ਆਜ਼ਾਦ ਹੋ ਸਕਦੇ ਆ, ਪਰ ਅਸੀਂ ਅਗਵਾਈ ਨਹੀਂ ਦਿੰਦੇ। ਅਸੀਂ ਉਸ ਭਲਾਈ ਨੂੰ ਭੁੱਲ ਬੈਠੇ ਹਾਂ ਜਿਹੜੀ ਪਰਮੇਸ਼ਵਰ ਨੇ ਸਾਡੇ ਤੇ ਕਰ ਦਿੱਤੀ ਹੈ। 38 ਸਾਲ ਦਾ ਅਧਰੰਗੀ ਨੇ ਇਹ ਨਹੀਂ ਕਿਹਾ ਕਿ ਹੁਣ ਮੈਨੂੰ ਸਾਲ ਹੋ ਗਿਆ ਆ, ਬਸ ਬਹੁਤ ਗਵਾਹੀਆਂ ਦੇ ਦਿੱਤੀਆਂ, ਹੁਣ ਮੈਂ ਖਾਟ ਨੂੰ ਸਿੱਟ ਦਿੰਦਾ। ਨਹੀਂ, ਜਿੰਨੀ ਦੇਰ ਤੱਕ ਜਿਉਂਦਾ ਰਿਹਾ, ਖਾਟ ਨੂੰ ਨਾਲ ਰੱਖਿਆ। ਚਾਹੇ 5 ਸਾਲ ਆ, ਚਾਹੇ 10 ਸਾਲ ਆ, ਚਾਹੇ 20 ਸਾਲ ਆ, ਚਾਹੇ 50 ਸਾਲ ਆ, ਪਰ ਉਹ ਲਗਾਤਾਰ ਅਗਵਾਈ ਦਿੰਦਾ ਰਿਹਾ। ਔਰ ਉਹਦੀ ਅਗਵਾਈ ਦੇ ਦੁਆਰਾ ਲੱਖਾਂ ਲੋਕ ਬਚਾਏ ਗਏ। ਸਭ ਬੋਲੋ ਹਾਲੇਲੂਇਆ, ਹਾਲੇਲੂਇਆ। ਕੀ ਅਸੀਂ ਨਹੀਂ ਚਾਹੁੰਦੇ ਕਿ ਸਾਡੀ ਅਗਵਾਈ ਦੇ ਦੁਆਰਾ ਕੋਈ ਜ਼ਿੰਦਗੀ ਬਚ ਜੇ? ਕੀ ਅਸੀਂ ਨਹੀਂ ਚਾਹੁੰਦੇ ਕਿ ਸਾਡੀ ਦਿੱਤੀ ਗਈ ਅਗਵਾਈ ਦੇ ਦੁਆਰਾ ਪਰਮੇਸ਼ਰ ਉਹਦੇ ਤੇ ਭਲਾ ਕਰੇ?
ਪਰਮੇਸ਼ਰ ਨੇ ਸਾਨੂੰ ਕਿਉਂ ਚੰਗਿਆ ਕੀਤਾ? ਤਾਂ ਕਿ ਅਸੀਂ ਅਗਵਾਈ ਦੇ ਸਕੀਏ। ਪਰਮੇਸ਼ਰ ਨੇ ਸਾਨੂੰ ਕਿਉਂ ਬਲੈਸਿੰਗ ਦਿੱਤੀ ਆ? ਤਾਂ ਕਿ ਅਸੀਂ ਅਗਵਾਈ ਨੂੰ ਸ਼ੇਅਰ ਕਰੀਏ ਔਰ ਜੋ ਬਰਕਤ ਅਸੀਂ ਲਈ ਹੈ, ਉਹ ਕੋਈ ਦੂਸਰਾ ਵਾਂਝਾ ਨਾ ਰਹਿ ਜਾਏ, ਬਲਕਿ ਉਹ ਵੀ ਉਸ ਬਰਕਤ ਨੂੰ ਹਾਸਿਲ ਕਰੇ। ਪਰਮੇਸ਼ਵਰ ਤਾਂ ਭਲਾ ਆ, ਪ੍ਰਵਾਨ ਵੀ ਆ, ਪਰ ਕਿਤੇ ਨਾ ਕਿਤੇ ਸਾਡੇ ਵਿੱਚ ਕਮੀ ਹੈ, ਜਿਸ ਕਰਕੇ ਸਾਡੇ ਗੁਆਂਢੀ ਠੀਕ ਨਹੀਂ ਹੋ ਰਹੇ। ਕਿਤੇ ਨਾ ਕਿਤੇ ਕਮੀ ਹੈ, ਸਾਡੇ ਰਿਸ਼ਤੇਦਾਰ ਜਾਣਦੇ ਹੋਏ ਵੀ ਪਰਮੇਸ਼ਵਰ ਨੂੰ ਸਵੀਕਾਰ ਨਹੀਂ ਕਰ ਰਹੇ। ਪਰਮੇਸ਼ਵਰ ਤਾਂ ਭਲਾ ਕਰਨ ਵਾਲਾ ਖੁਦਾ ਆ, ਉਹ ਤਾਂ ਹਰ ਇੱਕ ਨੂੰ ਬਚਾਉਣਾ ਚਾਹੁੰਦਾ ਆ। ਕੀ ਪੜ੍ਹਿਆ ਸੀ? ਸਾਡਾ ਮੁਕਤੀਦਾਤਾ ਪਰਮੇਸ਼ਵਰ ਉਹਦੀ ਹਜ਼ੂਰੀ ਦੇ ਵਿੱਚੋਂ, ਉਹਦੀ ਹਜ਼ੂਰੀ ਦੇ ਵਿੱਚੋਂ, ਇਹ ਨਹੀਂ ਹੈ ਕਿ ਬਾਹਰੋਂ ਕਿਤੋਂ, ਉਹਦੀ ਹਜ਼ੂਰੀ ਦੇ ਵਿੱਚੋਂ ਭਲਾ ਤੇ ਪ੍ਰਵਾਨ ਆ। ਔਰ ਜਦੋਂ ਪਰਮੇਸ਼ਵਰ ਪ੍ਰਵਾਨ ਆ, ਭਲਾ ਕਰਨ ਵਾਲਾ ਆ, ਤੇ ਅਸੀਂ ਕੌਣ ਹੁੰਨੇ ਆ ਪਰਮੇਸ਼ਵਰ ਦੀ ਅਗਵਾਈ ਨੂੰ ਰੋਕਣ ਵਾਲੇ? ਬਾਈਬਲ ਦੇ ਵਿੱਚ ਲਿਖਿਆ ਕਿ ਜੇਕਰ ਅਸੀਂ ਅਗਵਾਈ ਦੇਣਾ ਬੰਦ ਕਰ ਦਾਂਗੇ, ਪਰਮੇਸ਼ਵਰ ਦੀ ਆਰਾਧਨਾ ਕਰਨੀ ਬੰਦ ਕਰ ਦਾਂਗੇ, ਤਾਂ ਪੱਥਰ ਵੀ ਚਿੱਲਾ ਉੱਠਣਗੇ। ਇਹ ਮੰਨਦੇ ਆ? ਬਲਿਆਮ ਜਦ ਪਰਮੇਸ਼ਵਰ ਦੇ ਵਚਨ ਦੇ ਉਲਟ ਚੱਲਿਆ, ਪਰਮੇਸ਼ਵਰ ਨੂੰ ਪੁੱਛਦਾ ਆ ਕਿ ਮੈਂ ਕੰਮ ਕਰਾਂ? ਪਰਮੇਸ਼ਵਰ ਨੇ ਕਿਹਾ, ਨਹੀਂ ਕਰਨਾ। ਦੂਜੀ ਵਾਰ ਫਿਰ ਪੁੱਛਿਆ, ਕਹਿੰਦਾ, ਤੇਰੀ ਮਰਜ਼ੀ ਹੈ। ਪਹਿਲਾਂ ਕੀ ਕਿਹਾ ਪਰਮੇਸ਼ਵਰ ਨੇ? ਨਹੀਂ ਕਰਨਾ। ਦੂਸਰੀ ਵਾਰ ਫਿਰ ਪੁੱਛਿਆ, ਕਹਿੰਦਾ, ਤੇਰੀ ਮਰਜ਼ੀ ਹੈ। ਜਦੋਂ ਗਿਆ, ਜਿਹੜੀ ਗਧੀ ਦੇ ਉੱਤੇ ਜਾ ਰਿਹਾ ਸੀਗਾ, ਗਧੀ ਰੋਕੀ, ਬਲਿਆਮ ਨੇ ਉਹਨੂੰ ਮਾਰਿਆ, ਉਹ ਫੇਰ ਚੱਲੀ, ਫੇਰ ਰੋਕੀ, ਫੇਰ ਮਾਰਿਆ ਔਰ ਗਧੀ ਬੋਲਣ ਲੱਗ ਗਈ। ਕਿਉਂ? ਕਹਿੰਦਾ, ਮੈਂ ਤੇਰਾ ਕੀ ਵਿਗਾੜਿਆ? ਆਪਣੇ ਮਾਲਕ ਨੂੰ ਕਹਿ ਰਹੀ, ਮੈਂ ਤੇਰਾ ਕੀ ਵਿਗਾੜਿਆ ਆ? ਤੂੰ ਮੈਨੂੰ ਬਾਰ-ਬਾਰ ਕੁੱਟਦਾ ਆ। ਕੀ ਜਿੱਥੇ ਤੂੰ ਕਿਹਾ ਮੈਂ ਉੱਥੇ ਨਹੀਂ ਖੜੀ? ਕੀ ਤੂੰ ਜਿੱਥੇ ਕਿਹਾ ਮੈਂ ਉੱਥੇ ਨਹੀਂ ਗਈ? ਪਰ ਤੂੰ ਦੇਖ, ਕਿਤੇ ਪਰਮੇਸ਼ਰ ਤੋਂ ਅਲੱਗਾ ਤਾਂ ਨਹੀਂ ਜਾ ਰਿਹਾ? ਗਧੀ ਨੂੰ ਰੋਕਣ ਵਾਲਾ ਕੌਣ ਆ? ਪਰਮੇਸ਼ਰ ਦਾ ਆਤਮਾ ਆ ਕੇ ਖੜਦਾ ਸੀਗਾ। ਕਿਸ ਜਗ੍ਹਾ ਤੇ ਖੜ ਜਾ, ਇਹ ਗਲਤ ਜਾ ਰਿਹਾ ਆ, ਪਰਮੇਸ਼ਰ ਦੇ ਵਚਨ ਦੇ ਖਿਲਾਫ ਜਾ ਰਿਹਾ ਆ। ਔਰ ਉਸੇ ਤਰ੍ਹਾਂ ਪਰਮੇਸ਼ਰ ਦਾ ਵਚਨ ਦੱਸਦਾ, ਜੇਕਰ ਇਨਸਾਨ ਨੂੰ ਬਣਾਇਆ ਪਰਮੇਸ਼ਰ ਨੇ ਪਰਮੇਸ਼ਰ ਦੀ ਮਹਿਮਾ ਦੇ ਲਈ, ਪਰ ਜੇਕਰ ਅਸੀਂ ਮਹਿਮਾ ਦੇਣੀ ਬੰਦ ਕਰ ਦਿੱਤੀ, ਤੇ ਪਰਮੇਸ਼ਵਰ ਨੂੰ ਆਪਣੀ ਮਹਿਮਾ ਲੈਣ ਦਾ ਵੱਲ ਆਉਂਦਾ ਆ। ਭਲਾ ਤੇ ਪ੍ਰਵਾਨ ਹੈਗਾ ਆ, ਉਹ ਭਲਾਈ ਦੇ ਨਾਲ ਭਰਪੂਰ ਆ, ਉਹ ਦਇਆ ਕਰਨ ਵਾਲਾ ਖੁਦਾ ਆ। ਔਰ ਇਹ ਚਾਹੁੰਦਾ ਆ, ਕਹਿੰਦਾ, ਜਿੱਦਾਂ ਮੈਂ ਦਇਆ ਦੇ ਨਾਲ ਨਿਆਂ ਕਰਨਾ, ਤੁਸੀਂ ਵੀ ਦਇਆ ਦੇ ਨਾਲ ਨਿਆਂ ਕਰੋ। ਯਾਕੂਬ ਦੀ ਪੱਤਰੀ ਦੇ ਵਿੱਚ ਲਿਖਿਆ, ਕਹਿੰਦਾ, ਜਿਹਨੇ ਬਿਨਾਂ ਦਇਆ ਤੋਂ ਨਿਆਂ ਕੀਤਾ, ਉਹਦਾ ਵੀ ਨਿਆਂ ਬਿਨਾਂ ਦਇਆ ਤੋਂ ਹੀ ਕੀਤਾ ਜਾਏਗਾ। ਅੱਗੇ ਪੜ੍ਹਦੇ ਆਂ, ਕੀ ਲਿਖਿਆ ਆ? ਹਾਂਜੀ, ਇਹੀ ਵਚਨ ਪੜ੍ਹੋ।
ਜੋ ਚਾਹੁੰਦਾ ਹੈ ਭਈ ਸਾਰੇ ਮਨੁੱਖ ਬਚਾਏ ਜਾਣ।
ਹਾਂ, ਸਾਡੇ ਮੁਕਤੀ ਦਾਤੇ ਪਰਮੇਸ਼ਵਰ ਦੇ ਹਜ਼ੂਰੋਂ ਭਲਾ ਅਤੇ ਪ੍ਰਵਾਨ ਆ, ਜੋ ਚਾਹੁੰਦਾ ਆ ਭਈ ਸਾਰੇ ਮਨੁੱਖ ਬਚਾਏ ਜਾਣ। ਕੀ ਹੈ? ਇਹ ਕਿਸੇ ਇੱਕ ਨੂੰ ਨਹੀਂ ਕਹਿ ਰਿਹਾ, ਕੱਲੇ ਪਾਸਟਰ ਦੀਪਕ ਨੂੰ ਨਹੀਂ ਕਹਿ ਰਿਹਾ, ਜਾਂ ਤੁਹਾਡੇ ਵਿੱਚੋਂ ਕਿਸੇ ਇੱਕ ਮਨੁੱਖ ਨੂੰ ਨਹੀਂ ਕਹਿ ਰਿਹਾ ਭਈ ਕੱਲਾ ਤੂੰ ਹੀ ਬਚਾਇਆ ਜਾਏਗਾ, ਬਾਕੀ ਹੋਰ ਕੋਈ ਨਹੀਂ ਬਚਾਇਆ ਜਾਏਗਾ। ਪਰਮੇਸ਼ਵਰ ਸਭ ਦੇ ਲਈ ਕਹਿੰਦਾ ਆ ਕਿ ਮੈਂ ਹਰ ਇੱਕ ਜਨ ਨੂੰ ਬਚਾਉਣਾ ਚਾਹੁੰਦਾ ਹਾਂ। ਭਲਾ ਤੇ ਪ੍ਰਵਾਨ ਆ ਜੋ ਚਾਹੁੰਦਾ ਹੈ ਸਾਰੇ ਹੀ। ਕਿਸੇ ਇੱਕ ਦਾ ਨਾਮ ਤਾਂ ਨਹੀਂ ਆਇਆ। ਕੱਲਾ ਇਹ ਤਾਂ ਨਹੀਂ ਲਿਖਿਆ ਗਿਆ ਕਿ ਕੱਲੇ ਪੌਲਸ ਨੂੰ ਕਿਹਾ ਗਿਆ ਆ, ਜਾਂ ਕੱਲੇ ਪਤਰਸ ਨੂੰ ਕਿਹਾ ਗਿਆ ਆ, ਜਾਂ ਕੱਲੇ ਡੈਨੀਅਲ ਨੂੰ ਕਿਹਾ ਗਿਆ, ਜਾਂ ਯੂਸੁਫ ਨੂੰ ਕਿਹਾ ਗਿਆ, ਜਾਂ ਦਾਊਦ ਨੂੰ ਕਿਹਾ ਗਿਆ ਆ। ਕੀ ਕਿਹਾ ਗਿਆ ਪਤਰਸ ਨੂੰ? ਨਹੀਂ ਕਿਹਾ ਗਿਆ। ਕਹਿੰਦਾ ਸਾਰੇ ਮਨੁੱਖ ਬਚਾਏ ਜਾਣ। ਪਰਮੇਸ਼ਵਰ ਭਲਾਈ ਦੇ ਨਾਲ ਭਰਪੂਰ ਆ। ਔਰ ਜਿਹੜੀ ਚੀਜ਼ ਦੇ ਨਾਲ ਅਸੀਂ ਭਰਪੂਰ ਹੋਵਾਂਗੇ, ਉਹੀ ਸਾਡੇ ਅੰਦਰੋਂ ਨਿਕਲੇਗਾ। ਇੱਕ ਨਲਕਾ ਆ, ਉਹਦੇ ਵਿੱਚੋਂ ਜਿੱਦਾਂ ਦਾ ਪਾਣੀ ਆ ਰਿਹਾ ਆ, ਉਦਾਂ ਦਾ ਹੀ ਨਿਕਲੇਗਾ। ਜੇਕਰ ਖਾਰਾ ਆ, ਖਾਰਾ ਆਏਗਾ, ਮਿੱਠਾ ਆ, ਮਿੱਠਾ ਆਏਗਾ। ਔਰ ਜੋ ਸਾਡੇ ਅੰਦਰ ਭਰਿਆ, ਉਹ ਅਸੀਂ ਬੋਲਦੇ ਆਂ। ਜੋ ਪਰਮੇਸ਼ਰ ਦੇ ਅੰਦਰ ਭਰਿਆ ਆ, ਉਹ ਅਸੀਂ ਪੜ੍ਹ ਚੁੱਕੇ ਆਂ। ਯਹੋਵਾ ਸਾਡਾ ਕੀ ਹੈ? ਭਲਾਈ ਦੇ ਨਾਲ ਭਰਪੂਰ ਹੈ। ਉਹਦੇ ਵਿੱਚੋਂ ਸਦਾ ਭਲਾਈ ਹੀ ਨਿਕਲਦੀ ਹੈ। ਇਨਸਾਨ ਭੁੱਲ ਜਾਂਦਾ ਆ, ਇਨਸਾਨ ਪਰਮੇਸ਼ਰ ਨੂੰ ਮਾੜਾ ਵੀ ਬੋਲਦਾ, ਚੰਗਾ ਵੀ ਬੋਲਦਾ ਆ, ਕਈ ਵਾਰ ਦੁਖੀ ਹੋ ਕੇ ਫਿਟਕਾਰਦਾ ਵੀ ਆ, ਪਰ ਪਰਮੇਸ਼ਵਰ ਦੇ ਵਿੱਚ ਐਦਾਂ ਦੀ ਕੋਈ ਦੂਸਰਾ ਪੁਆਇੰਟ ਹੈ ਹੀ ਨਹੀਂ। ਉਹਦਾ ਇੱਕੋ ਇੱਕ ਪੁਆਇੰਟ ਆ ਕਿ ਭਲਾ ਕਰਨ ਵਾਲਾ ਮੇਰਾ ਯਹੋਵਾ ਖੁਦਾ ਆ। ਸਭ ਬੋਲ ਹਾਲੇਲੂਇਆ, ਹਾਲੇਲੂਇਆ। ਅਸੀਂ ਜਿਹਦੀ ਉਪਾਸਨਾ ਕਰ ਰਹੇ ਹਾਂ, ਉਹਨੇ ਇੱਕੋ ਇੱਕ ਹੀ, ਹਰੇਕ ਪਹਿਲੂ ਦੇ ਦੋ ਧਿਰ ਆ, ਪਰ ਪਰਮੇਸ਼ਵਰ ਦੇ ਵਿੱਚ ਇੱਕੋ ਹੀ ਆ, ਉਹ ਸਦਾ ਭਲਾਈ ਕਰਨ ਵਾਲਾ ਖੁਦਾ ਆ। ਜਦੋਂ ਮਰਜ਼ੀ ਪਰਖ ਕੇ ਦੇਖ ਲਿਆ ਜੇ ਯਹੋਵਾ ਨੂੰ, ਜਦੋਂ ਮਰਜ਼ੀ ਪੁਕਾਰ ਕੇ ਦੇਖ ਲਿਆ ਜੇ ਯਹੋਵਾ ਨੂੰ, ਉਹ ਕਦੇ ਸਾਡਾ ਮਾੜਾ ਨਹੀਂ ਚਾਹੇਗਾ। ਉਹ ਸਦਾ ਸਾਡੀ ਬੜ੍ਹੋਤਰੀ ਕਰਦਾ ਹੈ, ਉਹ ਸਦਾ ਸਾਨੂੰ ਸੰਭਾਲ ਕੇ ਰੱਖਦਾ ਹੈ, ਚਾਹੇ ਦੁੱਖ ਦੇ ਵਿੱਚ, ਚਾਹੇ ਸੁੱਖ ਦੇ ਵਿੱਚ।
ਅੱਗੇ ਵੀ ਇੱਕ ਸਟੋਰੀ ਦੱਸੀ, ਅੱਜ ਫਿਰ ਮੈਂ ਦੱਸਦਾ ਕਿ ਜਿਹੜਾ ਇੱਕ ਇਨਸਾਨ ਰੱਬ ਦਾ ਦਾਸ ਬੰਦਗੀ ਕਰਦਾ, ਬਹੁਤ ਆਨੰਦ ਰਹਿੰਦਾ, ਖੁਸ਼ ਰਹਿੰਦਾ। ਔਰ ਇੱਕ ਦਿਨ ਨਦੀ ਦੇ ਕਿਨਾਰੇ ਚੱਲ ਗਿਆ ਔਰ ਦੇਖਣ ਲੱਗਿਆ ਕਿ ਸੱਚਮੁੱਚ ਪਰਮੇਸ਼ਰ ਮੇਰੇ ਨਾਲ ਆ। ਕਹਿੰਦਾ, ਜੇਕਰ ਨਾਲ ਹੋਇਆ ਤੇ ਜ਼ਰੂਰ ਮੈਨੂੰ ਚਾਰ ਪੈਰਾਂ ਦੇ ਨਿਸ਼ਾਨ ਦਿਖਾਈ ਦੇਣਗੇ, ਦੋ ਮੇਰੇ ਔਰ ਦੋ ਪਰਮੇਸ਼ਵਰ ਦੇ। ਔਰ ਜਦ ਨਦੀ ਦੇ ਕਿਨਾਰੇ ਜਾ ਰਿਹਾ ਆ, ਉਹ ਦੇਖ ਰਿਹਾ ਆ, ਸੱਚਮੁੱਚ ਦੋ ਪਰਮੇਸ਼ਵਰ ਦੇ ਪੈਰ ਦਿਖਾਈ ਦੇ ਰਹੇ ਆ ਔਰ ਦੋ ਉਸ ਪਰਮੇਸ਼ਵਰ ਦੇ ਦਾਸ ਦੇ। ਬਹੁਤ ਖੁਸ਼ ਹੋਇਆ। ਕੁਝ ਸਮੇਂ ਬਾਅਦ ਲਗਾਤਾਰ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਬਣਦਾ ਰਿਹਾ, ਬਣਿਆ ਰਿਹਾ ਔਰ ਬਿਮਾਰ ਹੋ ਗਿਆ। ਕਾਫੀ ਪ੍ਰਾਰਥਨਾ ਕਰਦਾ ਰਿਹਾ, ਲੇਕਿਨ ਠੀਕ ਨਹੀਂ ਹੋਇਆ। ਔਰ ਸੋਚਦਾ ਆ, ਕਿਤੇ ਪਰਮੇਸ਼ਵਰ ਨੇ ਮੈਨੂੰ ਛੱਡ ਤਾਂ ਨਹੀਂ ਦਿੱਤਾ, ਜਿਸ ਕਰਕੇ ਫਿਰ ਮੇਰੀ ਆਵਾਜ਼ ਸੁਣੀ ਨਹੀਂ ਜਾ ਰਹੀ। ਕਹਿੰਦਾ, ਇੱਕ ਵਾਰ ਫੇਰ ਮੈਂ ਨਦੀ ਦੇ ਕਿਨਾਰੇ ਜਾਵਾਂਗਾ, ਜੇਕਰ ਪਰਮੇਸ਼ਰ ਮੇਰੇ ਨਾਲ ਹੋਇਆ ਤੇ ਚਾਰ ਪੈਰ ਦਿਖਾਈ ਦੇਣਗੇ, ਜੇਕਰ ਪਰਮੇਸ਼ਰ ਮੇਰੇ ਨਾਲ ਨਾ ਹੋਇਆ ਤੇ ਸਿਰਫ ਮੇਰੇ ਪੈਰ ਦਿਖਾਈ ਦੇਣਗੇ ਦੋ। ਜਾਂਦਾ ਆ ਔਰ ਜਦੋਂ ਨਦੀ ਦੇ ਕਿਨਾਰੇ ਚੱਲਦਾ ਆ, ਦੇਖਦਾ ਆ ਸਿਰਫ ਦੋ ਪੈਰ ਦਿਖਾਈ ਦੇ ਰਹੇ ਆ। ਔਰ ਵਹਿਮ ਦਾ ਕੋਈ ਇਲਾਜ ਨਹੀਂ ਹੈ। ਦੇਖਿਆ, ਕਹਿੰਦਾ, ਨਾਲ ਦੇ ਦੋ ਪੈਰ ਨਹੀਂ ਆ, ਸਿਰਫ ਮੇਰੇ ਹੀ ਦੋ ਪੈਰ ਦਿਖਾਈ ਦੇ ਰਹੇ ਆ। ਕਹਿੰਦਾ, ਪਰਮੇਸ਼ਰ ਮੈਨੂੰ ਕੀ ਹੈ, ਛੱਡ ਗਿਆ, ਪਰਮੇਸ਼ਰ ਮੇਰੇ ਕੋਲ ਦੂਰ ਹੋ ਗਿਆ। ਕਹਿੰਦਾ, ਅੱਗੇ ਤਾਂ ਸਿਰਫ ਸੁਣਿਆ ਸੀ ਕਿ ਔਖੀ ਦੇ ਵੇਲੇ ਯਾਰ ਮਿੱਤਰ ਸਭ ਛੱਡ ਜਾਂਦੇ ਆ, ਪਰ ਪਰਮੇਸ਼ਰ ਵੀ ਅੱਜ ਮੈਨੂੰ ਕੀ ਹੈ, ਛੱਡ ਗਿਆ ਆ। ਸ਼ੈਤਾਨ ਬੁਰੇ ਵਿਚਾਰ ਪਾ ਰਿਹਾ ਆ ਕਿ ਪਰਮੇਸ਼ਰ ਨੇ ਮੈਨੂੰ ਕੀ ਹੈ, ਛੱਡ ਦਿੱਤਾ ਆ। ਪਰ ਉਹਨੇ ਮਨ ਦੇ ਵਿੱਚ ਇੱਕੋ ਧਾਰਨਾ ਧਾਰੀ ਹੈ, ਚਾਹੇ ਪਰਮੇਸ਼ਰ ਨੇ ਮੈਨੂੰ ਅੱਜ ਛੱਡ ਦਿੱਤਾ ਆ, ਪਰ ਮੈਂ ਉਸ ਭਲਾਈਆਂ ਨੂੰ ਕਦੇ ਨਹੀਂ ਭੁੱਲਾਂਗਾ ਜਿਹੜੀਆਂ ਭਲਾਈਆਂ ਪਰਮੇਸ਼ਰ ਨੇ ਮੇਰੇ ਨਾਲ ਕੀਤੀਆਂ ਆ। ਉਹਦੇ ਵਿੱਚ ਮੈਂ ਸਦਾ ਅਵਲ ਰਵਾਂਗਾ, ਮੈਂ ਸਦਾ ਉਹਦੇ ਵਿੱਚ ਬਣਿਆ ਰਹਾਂਗਾ। ਔਰ ਫਿਰ ਘਰ ਦੇ ਵਿੱਚ ਗਿਆ, ਘੁਟਨੇ ਟੇਕੇ, ਪ੍ਰਾਰਥਨਾ ਕੀਤੀ, ਉਸ ਤੋਂ ਬਾਅਦ ਚੰਗਾ ਹੋ ਗਿਆ। ਚੰਗਾ ਹੋਣ ਤੋਂ ਬਾਅਦ ਕਹਿੰਦਾ, ਹੁਣ ਮੈਂ ਫੇਰ ਜਾਵਾਂਗਾ ਨਦੀ ਦੇ ਕਿਨਾਰੇ, ਫੇਰ ਦੇਖਾਂਗਾ ਹੁਣ ਪਰਮੇਸ਼ਰ ਮੇਰੇ ਕੋਲ ਆਇਆ ਕਿ ਨਹੀਂ ਆਇਆ। ਫੇਰ ਦੇਖਦਾ ਆ, ਚਾਰ ਪੈਰ ਫਿਰ ਦਿਖਾਈ ਦੇ ਰਹੇ ਆ। ਕਹਿੰਦਾ, ਦੋ ਮੇਰੇ ਤੇ ਦੋ ਪਰਮੇਸ਼ਵਰ ਦੇ। ਪਰਮੇਸ਼ਵਰ ਦੇ ਨਾਲ ਗੁੱਸੇ ਹੋ ਰਿਹਾ ਆ, ਗਿਲਾ ਕਰ ਰਿਹਾ ਆ। ਜਿੱਦਾਂ ਬਾਈਬਲ ਦੇ ਵਿੱਚ ਲਿਖਿਆ, ਪ੍ਰਕਾਸ਼ ਦੀ ਪੋਥੀ ਦੇ ਵਿੱਚ ਪਰਮੇਸ਼ਵਰ ਕਹਿੰਦਾ, ਤੁਹਾਡੇ ਨਾਲ ਮੈਨੂੰ ਕੀ ਆ, ਗਿਲਾ ਆ, ਤੁਸੀਂ ਪਹਿਲਾ ਪ੍ਰੇਮ ਛੱਡ ਬੈਠੇ ਹੋ। ਉਦਾਂ ਰੱਬ ਦਾ ਦਾਸ ਪਰਮੇਸ਼ਰ ਦੇ ਨਾਲ ਗਿਲਾ ਕਰ ਰਿਹਾ ਆ, ਔਖੀ ਦੇ ਵੇਲੇ ਤੂੰ ਮੈਨੂੰ ਕੀ ਹੈ, ਛੱਡ ਦਿੱਤਾ ਹੈ।
ਔਰ ਪਰਮੇਸ਼ਰ ਕਹਿੰਦਾ, ਦੇਖ, ਮੈਂ ਤੈਨੂੰ ਛੱਡਿਆ ਨਹੀਂ ਹੈ। ਕਹਿੰਦਾ, ਨਹੀਂ, ਮੈਂ ਚੈੱਕ ਕੀਤਾ ਆ, ਤੂੰ ਮੈਨੂੰ ਛੱਡ ਦਿੱਤਾ ਸੀਗਾ। ਕਹਿੰਦਾ, ਕਿੱਦਾਂ ਚੈੱਕ ਕੀਤਾ ਆ? ਕਹਿੰਦਾ, ਜਦ ਮੈਂ ਪਹਿਲਾਂ ਠੀਕ ਸੀ, ਮੈਂ ਨਦੀ ਦੇ ਕਿਨਾਰੇ ਗਿਆ, ਦੋ ਮੇਰੇ ਪੈਰ ਸੀਗੇ, ਦੋ ਤੇਰੇ ਸੀਗੇ, ਉਦੋਂ ਬਿਲਕੁਲ ਠੀਕ ਤੂੰ ਮੇਰੇ ਨਾਲ ਸੀ। ਪਰ ਜਦ ਮੈਂ ਬਿਮਾਰ ਹੋ ਗਿਆ, ਮੈਂ ਠੀਕ ਨਹੀਂ ਹੋਇਆ, ਫਿਰ ਮੈਂ ਐਕਸਪੈਰੀਮੈਂਟ ਕੀਤਾ, ਮੈਂ ਫਿਰ ਪਰਖਿਆ ਕਿ ਅੱਜ ਵੀ ਪਰਮੇਸ਼ਰ ਮੇਰੇ ਨਾਲ ਹੈਗਾ ਕਿ ਨਹੀਂ ਹੈਗਾ, ਪਰ ਉਸ ਟਾਈਮ ਤੂੰ ਨਹੀਂ ਸੀ। ਕਹਿੰਦਾ, ਕਿੱਦਾਂ? ਕਹਿੰਦਾ, ਸਿਰਫ ਮੇਰੇ ਪੈਰ ਦੇ ਨਿਸ਼ਾਨ ਦੇਖ ਰਿਹਾ ਸੀਗੇ, ਪਰ ਤੇਰੇ ਪੈਰ ਦੇ ਨਿਸ਼ਾਨ ਨਹੀਂ ਸੀ। ਕਹਿੰਦਾ, ਤੈਨੂੰ ਕਿਹਨੇ ਭੁਲੇਖਾ ਪਾ ਦਿੱਤਾ? ਕਹਿੰਦਾ, ਉਹ ਤੇਰੇ ਪੈਰ ਦੇ ਨਿਸ਼ਾਨ ਨਹੀਂ ਸੀ, ਬਲਕਿ ਉਹ ਮੇਰੇ ਸੀਗੇ। ਤੂੰ ਕਿੱਥੇ ਸੀਗਾ? ਤੂੰ ਤਾਂ ਮੇਰੀ ਗੋਦੀ ਦੇ ਵਿੱਚ ਸੀਗਾ। ਸਭ ਬੋਲੋ ਹਾਲੇਲੂਇਆ। ਤੂੰ ਮੇਰੀ ਗੋਦੀ ਦੇ ਵਿੱਚ ਸੀਗਾ, ਮੇਰੀਆਂ ਬਾਹਾਂ ਤੇ ਸੀਗਾ। ਉਹ ਤੇਰੇ ਪੈਰ ਨਹੀਂ ਸੀ, ਉਹ ਮੇਰੇ ਪੈਰ ਸੀ। ਤੇਰੇ ਤਾਂ ਪੈਰ ਉਦੋਂ ਮੈਂ ਥੱਲੇ ਲੱਗਣ ਹੀ ਨਹੀਂ ਦਿੱਤੇ, ਉਦੋਂ ਮੈਂ ਤੈਨੂੰ ਸੰਭਾਲਿਆ ਹੋਇਆ ਸੀਗਾ। ਸਭ ਬੋਲੋ ਹਾਲੇਲੂਇਆ, ਹਾਲੇਲੂਇਆ। ਸ਼ੈਤਾਨ ਸਾਡੇ ਮਨ ਦੇ ਵਿੱਚ ਵਿਚਾਰ ਪਾ ਸਕਦਾ ਆ, ਸ਼ੈਤਾਨ ਸਾਨੂੰ ਭਟਕਾ ਸਕਦਾ ਆ। ਚਾਹੇ ਅਸੀਂ ਪਰੇਸ਼ਾਨੀ ਦੇ ਵਿੱਚ ਆ, ਚਾਹੇ ਹੋ ਸਕਦਾ ਆ ਸਾਨੂੰ ਸਾਲ ਹੋ ਗਿਆ ਹੋਵੇ, ਸਾਡੀ ਅਗਵਾਈ ਨਾ ਬਣੀ ਹੋਵੇ, ਹੋ ਸਕਦਾ ਹੈ 5 ਸਾਲ ਹੋ ਗਏ ਹੋਣ, 6 ਮਹੀਨੇ ਹੋ ਗਏ ਹੋਣ, ਪਰ ਲਗਾਤਾਰ ਪਰਮੇਸ਼ਵਰ ਵਿੱਚ ਬਣੇ ਰਹੋ। ਜਿੱਦਾਂ ਉਹ ਰੱਬ ਦਾ ਦਾਸ ਕਹਿੰਦਾ, ਮੈਂ ਕੀਤੀਆਂ ਭਲਾਈਆਂ ਨੂੰ ਮੈਂ ਕਦੇ ਵੀ ਭੁੱਲਾਂਗਾ। ਉਹ ਭਲਾਈ ਨੂੰ ਹਮੇਸ਼ਾ ਯਾਦ ਰੱਖੋ ਕਿ ਪਰਮੇਸ਼ਵਰ ਨੇ ਮੇਰੇ ਤੇ ਕਿੰਨੀਆਂ ਭਲਾਈਆਂ ਕੀਤੀਆਂ ਆ। ਉਸ ਭਲਾਈਆਂ ਨੂੰ ਯਾਦ ਕਰਦੇ ਹੋਏ ਪਰਮੇਸ਼ਵਰ ਦਾ ਧੰਨਵਾਦ ਕਰੋ। ਪਰਮੇਸ਼ਵਰ ਸਾਡੇ ਤੋਂ ਕਦੇ ਵੱਖ ਨਹੀਂ ਹੈ, ਪਰਮੇਸ਼ਵਰ ਸਦਾ ਸਾਡੇ ਨਾਲ ਨਾਲ ਚੱਲਦਾ ਹੈ। ਯਸਾਯਾਹ ਦੀ ਕਿਤਾਬ ਦੇ ਵਿੱਚ ਲਿਖਿਆ, ਨਾ ਡਰ, ਮੈਂ ਤੇਰੇ, ਅੱਗੇ ਕੀ ਲਿਖਿਆ? ਨਾ ਘਾਬਰ, ਮੈਂ ਤੇਰਾ ਪਰਮੇਸ਼ਵਰ ਹਾਂ। ਫਿਰ ਕਿਉਂ ਡਰਦੇ ਆ, ਕਿਉਂ ਘਾਬਰਦੇ? ਉਹਨੇ ਸਪਸ਼ਟ ਕਰ ਦਿੱਤਾ ਆ, ਪਹਿਲਾ ਤਿਮੋਥਿਉਸ 2 ਦਾ 3, ਸਾਡੇ ਮੁਕਤੀ ਦਾਤੇ ਪਰਮੇਸ਼ਵਰ ਦੇ ਹਜ਼ੂਰੋਂ ਭਲਾ ਤੇ ਪ੍ਰਵਾਨ ਆ। ਭਲਾ ਕਰਨਾ ਇੱਕ ਬਹੁਤ ਅਹਿਮੀਅਤ ਹੈ, ਅਹਿਮ ਫੈਸਲਾ ਹੈ। ਹਰ ਕੋਈ ਭਲਾ ਕਰਨ ਵਾਲਾ ਨਹੀਂ ਹੁੰਦਾ, ਭਲਾਈ ਕਰਨ ਵਾਲਾ ਹਰ ਇੱਕ ਨਹੀਂ ਹੁੰਦਾ। ਜਿੱਦਾਂ ਇੱਕ ਬਹੁਤ ਵਧੀਆ ਗਵਾਹੀ ਸੁਣੀ ਹੈ ਕਿ ਐਕਸੀਡੈਂਟ ਹੋਣ ਦੇ ਬਾਵਜੂਦ ਵੀ ਇੱਕ ਜਣਾ ਕਹਿ ਰਿਹਾ ਕਿ ਮੈਂ ਕਿਤੇ ਕੇਸ ਕਰਨਾ ਆ, ਦਰਖਾਸਤ ਦੇਣੀ ਆ, ਇਹਨੂੰ ਜੇਲ੍ਹ ਦੇ ਵਿੱਚ ਸਟਾਉਣਾ ਆ। ਪਰ ਜਦੋਂ ਪਰਮੇਸ਼ਵਰ ਦਾ ਆਤਮਾ ਉਤਰਦਾ ਆ, ਪਰਮੇਸ਼ਵਰ ਬਿਲਕੁਲ ਸ਼ਾਂਤ ਕਰ ਦਿੰਦਾ ਆ। ਇਹ ਕੀ ਹੈ? ਭਲਾਈ ਹੈ।
ਉਹਦਾ ਬੇਟਾ ਆਇਆ ਔਰ ਉਹਨੇ ਇੱਕੋ ਗੱਲ ਕਹੀ ਕਿ ਨਹੀਂ, ਜੋ ਪਰਮੇਸ਼ਰ ਨੇ ਸਾਡੇ ਲਈ ਲਿਖਿਆ ਆ, ਉਹਨੂੰ ਅਸੀਂ ਸਵੀਕਾਰ ਕਰਦੇ ਹਾਂ। ਇਹ ਕੀ ਇੱਕ ਅੱਛੀ ਸੋਚ, ਇੱਕ ਭਲਾ ਕਰਨ ਵਾਲੀ ਸੋਚ ਹੈ। ਔਰ ਕਹਿੰਦੇ, ਇਹ ਪਰਿਵਾਰ ਕਹਿੰਦੇ, ਜਿੰਨਾ ਖਰਚਾ ਆਇਆ ਅਸੀਂ ਦੇਣ ਨੂੰ ਵੀ ਤਿਆਰ ਹਾਂ, ਪਰ ਉਹ ਕਹਿੰਦੇ ਅਸੀਂ ਰੁਪਈਆ ਵੀ ਨਹੀਂ ਲਾਂਗੇ। ਹੋ ਸਕਦਾ ਆ ਇਸ ਤੋਂ ਜ਼ਿਆਦਾ ਸਾਡਾ ਨੁਕਸਾਨ ਹੋਣਾ ਹੋ, ਹੋ ਸਕਦਾ ਆ ਕਿ ਕੁਝ ਵੀ ਹੋ ਸਕਦਾ ਸੀਗਾ। ਇੱਕ ਐਦਾਂ ਦੀ ਤਿੰਨ ਜਣੇ ਜਾ ਰਹੇ ਸੀਗੇ ਔਰ ਜਦੋਂ ਜਾ ਰਹੇ ਆ, ਕੰਧ ਸੀਗੀ, ਉਹਦੇ ਉੱਪਰ ਕੰਡੇ ਲੱਗੇ ਹੋਏ ਸੀਗੇ ਔਰ ਜਿਹੜਾ ਰਾਜਾ ਸੀਗਾ, ਉਹਦੇ ਨਾਲ ਦੋ ਟਹਿਲੂਏ ਜਾ ਰਹੇ ਆ। ਰਾਜੇ ਨੇ ਜਦੋਂ ਕੰਧ ਤੇ ਅਚਾਨਕ ਹੱਥ ਰੱਖਿਆ, ਉਹਦੀ ਉਂਗਲ ਕੱਟੀ ਗਈ, ਖੂਨ ਨਿਕਲਣ ਲੱਗ ਗਿਆ। ਔਰ ਜਿਹੜੇ ਦੋ ਟਹਿਲੂਏ ਸੀਗੇ, ਉਹ ਕਹਿੰਦੇ, ਬਹੁਤ ਮਾੜਾ ਹੋਇਆ, ਨੁਕਸਾਨ ਹੋ ਗਿਆ ਤੇਰਾ, ਪੱਟੀ ਕਰਦੇ ਆਂ। ਪਰ ਰਾਜਾ ਗੁੱਸੇ ਦੇ ਵਿੱਚ ਆਣ ਕੇ ਉਹ ਟਹਿਲੂਏ ਨੂੰ ਕਹਿੰਦਾ, ਇਹਨੂੰ ਜੇਲ੍ਹ 'ਚ ਸੁਟਾ ਦਿਓ। ਉਹਨਾਂ ਦੋਨਾਂ ਨੂੰ ਜੇਲ੍ਹ 'ਚ ਸੁਟਾ ਦਿੱਤਾ। ਪਰ ਅੱਗੇ ਜਾ ਰਿਹਾ, ਜਦੋਂ ਜੰਗਲ ਦੇ ਵਿੱਚ ਗਿਆ, ਉੱਥੇ ਕੁਝ ਉੱਥੋਂ ਦੇ ਆਦੀਵਾਸੀ ਸੀਗੇ, ਜਿਹੜੇ ਕੁਝ ਰਹਿੰਦੇ ਸੀਗੇ ਉੱਥੋਂ ਦੇ ਬੰਦੇ, ਔਰ ਉਹਨਾਂ ਨੇ ਉਸ ਰਾਜੇ ਨੂੰ ਫੜ ਕੇ ਕਹਿੰਦੇ, ਇਹਨੂੰ ਬਲੀ ਚੜਾਉਣੀ ਹੈ, ਇਹਨੂੰ ਬਲੀਦਾਨ ਕਰਨਾ ਹੈ, ਭੇਟ ਚੜਾਉਣੀ ਹੈ। ਜਦੋਂ ਭੇਟ ਚੜਾਉਣ ਦੇ ਲਈ ਲੈ ਕੇ ਜਾ ਰਹੇ ਸੀਗੇ, ਇੱਕ ਦੀ ਨਜ਼ਰ ਪਈ, ਉਹਦੀ ਉਂਗਲ ਕੱਟੀ ਹੋਈ ਹੈ ਔਰ ਕਹਿੰਦੇ, ਇਹਨੂੰ ਅਸੀਂ ਭੇਟ ਨਹੀਂ ਚੜਾ ਸਕਦੇ। ਕਿਉਂ? ਕਿਉਂਕਿ ਇਹਦਾ ਖੂਨ ਵਗ ਰਿਹਾ ਆ, ਇਹ ਅਪਵਿੱਤਰ ਭੇਟ ਹੋ ਗਈ, ਅਸੀਂ ਪਵਿੱਤਰ ਭੇਟ ਨੂੰ ਚੜਾਉਣਾ, ਇਹਨੂੰ ਛੱਡ ਦਿਓ। ਔਰ ਜਦ ਫਿਰ ਵਾਪਸ ਆਇਆ ਰਾਜਾ, ਉਹ ਆਪਣੇ ਟਹਿਲੂਆਂ ਨੂੰ ਛੁਡਾ ਕੇ ਘਰ ਗਿਆ ਔਰ ਮਾਫੀ ਮੰਗ ਰਿਹਾ ਆ। ਕਹਿੰਦਾ, ਮੈਂ ਗਲਤ ਸੀਗਾ, ਤੂੰ ਸੱਚ ਕਿਹਾ, ਤੂੰ ਸੱਚ ਕਿਹਾ, ਜੋ ਹੁੰਦਾ ਆ ਚੰਗਾ ਹੁੰਦਾ ਆ, ਭਲੇ ਲਈ ਹੁੰਦਾ ਆ, ਪਰ ਮੈਂ ਤੈਨੂੰ ਆਪਣੇ ਗਲਤ ਇਰਾਦੇ ਦੇ ਦੁਆਰਾ ਕਿ ਤੂੰ ਮੇਰੇ ਬਾਰੇ ਮਾੜਾ ਸੋਚ ਰਿਹਾ, ਇਸ ਕਰਕੇ ਮੈਂ ਤੈਨੂੰ ਜੇਲ੍ਹ ਦੇ ਵਿੱਚ ਸੁਟਾਇਆ। ਕਹਿੰਦਾ, ਮੈਨੂੰ ਮਾਫ ਕਰ ਦੇ। ਉਹਦਾ ਟਹਿਲੂਆ ਕਹਿੰਦਾ, ਮੇਰੇ ਕੋਲੋਂ ਮਾਫੀ ਨਾ ਮੰਗ, ਮੈਂ ਤੈਨੂੰ ਕਿਹਾ ਜੋ ਹੁੰਦਾ ਆ ਚੰਗਾ ਹੁੰਦਾ ਆ। ਕਹਿੰਦਾ, ਜੋ ਤੇਰੇ ਨਾਲ ਹੋਇਆ ਉਹ ਤੇਰੇ ਨਾਲ ਚੰਗਾ ਹੋਇਆ, ਜੋ ਮੇਰੇ ਨਾਲ ਹੋਇਆ ਉਹ ਵੀ ਚੰਗਾ ਹੋਇਆ। ਕਹਿੰਦਾ, ਉਹ ਕਿੱਦਾਂ? ਕਹਿੰਦਾ, ਮੰਨ ਕੇ ਚੱਲ, ਤੂੰ ਮੈਨੂੰ ਜੇਲ੍ਹ ਦੇ ਵਿੱਚ ਨਾ ਸੁਟਾਉਂਦਾ, ਮੈਂ ਤੇਰੇ ਨਾਲ ਨਾਲ ਜਾਂਦਾ, ਤੇਰੀ ਤਾਂ ਉਂਗਲ ਕੱਟੀ ਸੀ, ਤੇਰੀ ਤਾਂ ਬਲੀ ਨਹੀਂ ਸੀ ਚੜ੍ਹਨੀ, ਪਰ ਸਾਡੀ ਬਲੀ ਚੜ੍ਹ ਜਾਣੀ ਸੀ। ਤੋ ਜੋ ਹੁੰਦਾ ਆ ਚੰਗਾ ਹੁੰਦਾ ਆ। ਪਰਮੇਸ਼ਵਰ ਜਾਣਦਾ ਆ ਕਿ ਪਰਮੇਸ਼ਵਰ ਨੇ ਸਾਡੇ ਲਈ ਕਿਉਂ ਇਹ ਰੁਕਾਵਟ ਬਣੀ ਹੈ। ਹੋ ਸਕਦਾ ਆ ਇਹ ਜਿਹੜਾ ਐਕਸੀਡੈਂਟ ਹੋਇਆ ਆ, ਰੱਬ ਨੇ ਦੋਨਾਂ ਦੀ ਜਾਨ ਨੂੰ ਬਖਸ਼ ਦਿੱਤਾ, ਅੱਗੇ ਜਾ ਕੇ ਕੁਝ ਵੀ ਹੋ ਸਕਦਾ ਆ। ਪਿੱਛੇ ਜਿਹੇ ਇੱਕ ਬਹੁਤ ਵੀਡੀਓ ਵਾਇਰਲ ਹੋਈ ਹੈ, ਇੱਕ ਲੜਕਾ ਸੀਗਾ ਸ਼ਾਇਦ 18-19 ਸਾਲ ਦਾ, ਮੈਂ ਦੇਖ ਰਿਹਾ ਸੀਗਾ, ਉਹ ਮੁੰਡਾ ਸਟੰਟ ਕਰਦਾ ਸੀਗਾ ਟਰੈਕਟਰ ਤੇ, ਔਰ ਕਾਫੀ ਮਸ਼ਹੂਰ ਸੀਗਾ YouTube ਤੇ, Facebook ਤੇ, ਲੱਖਾਂ ਰੁਪਏ ਕਮਾਉਂਦਾ ਸੀਗਾ ਸਟੰਟ ਕਰਕੇ। ਔਰ ਕੀ ਹੋਇਆ, ਪਿਛਲੇ ਦਿਨ ਸਟੰਟ ਕਰ ਰਿਹਾ ਸੀਗਾ, ਤੁਸੀਂ ਵੀ ਕਾਫੀਆਂ ਨੇ ਉਹ ਵੀਡੀਓ ਦੇਖੀ ਹੋਣੀ। ਜਦੋਂ ਸਟੰਟ ਕਰਦਾ ਆ, ਟਰੈਕਟਰ ਅੱਗੋਂ ਚੱਕਿਆ ਜਾਂਦਾ ਆ, ਸਟੰਟ ਹੀ ਐਦਾਂ ਕਰਦਾ ਕਿ ਟਰੈਕਟਰ ਨੂੰ ਪੂਰਾ ਖੜਾ ਕਰ ਦੇਣਾ ਔਰ ਫਿਰ ਥੱਲੇ ਡੇਗਣਾ, ਔਰ ਐਦਾਂ ਕਰ ਰਿਹਾ ਸੀਗਾ। ਜਦੋਂ ਉਹਨੇ ਸਟੰਟ ਕੀਤਾ, ਟਰੈਕਟਰ ਉਹਦੇ ਉੱਤੇ ਆਣ ਪਿਆ, ਉਸੇ ਟਾਈਮ ਉਹ ਬਿਲਕੁਲ ਖਤਮ ਹੋ ਗਿਆ। ਐਦਾਂ ਦੀ ਕਮਾਈ ਨੂੰ ਅਸੀਂ ਕੀ ਕਰਨਾ ਆ? 1 ਸਾਲ ਹੋਇਆ ਸੀਗਾ ਸ਼ਾਦੀ ਨੂੰ, ਇੱਕ ਸ਼ਾਇਦ ਉਹਦਾ ਬੇਬੀ ਸੀਗਾ ਛੋਟਾ ਜਿਹਾ, ਔਰ ਉਹਦੇ ਮਾਤਾ ਪਿਤਾ ਹੁਣ ਕੀ ਕਰਨਗੇ? ਇਹੀ ਆ ਕਿ ਪਰਮੇਸ਼ਵਰ ਸ਼ਾਇਦ ਉਸ ਦਿਨ ਦੱਸ ਰਹੇ ਸੀ ਕਿ ਉਹਦੀ ਮੰਮੀ ਰੋਕ ਵੀ ਰਹੀ ਸੀ ਕਿ ਬੇਟਾ ਅੱਜ ਨਾ ਜਾ, ਪਰ ਉਹ ਕਹਿੰਦਾ, ਮੇਰੇ ਯਾਰ ਮਿੱਤਰ ਆਏ ਆ, ਮੇਰੇ ਬੇਲੀ ਆਏ ਆ, ਦੇਖਣ ਵਾਸਤੇ ਆਏ ਆ ਮੈਨੂੰ, ਮੈਂ ਉਹਨਾਂ ਨੂੰ ਦਿਖਾਵਾਂਗਾ। ਪਰ ਜੇਕਰ ਆਪਣੀ ਮਾਂ ਦੀ ਗੱਲ ਮੰਨ ਲੈਂਦਾ ਤੇ ਸ਼ਾਇਦ ਉਹ ਦਿਨ ਦੇਖਣਾ ਨਾ ਪੈਂਦਾ ਮੈਨੂੰ, ਅੱਜ ਸਾਡੇ ਕੋਲ ਹੁੰਦਾ। ਪਰ ਇੱਕ ਦੱਸ ਰਿਹਾ ਸੀਗਾ ਆਪਣੀ ਜ਼ੁਬਾਨੀ, ਕਹਿੰਦਾ ਮਹੀਨੇ ਦਾ ਤਕਰੀਬਨ 5 ਲੱਖ ਮੈਂ ਕਮਾਉਂਦਾ ਸੀਗਾ। ਕਮਾਈ ਠੀਕ ਆ, ਪਰ ਪੁੱਤਰ ਵਾਪਸ ਨਹੀਂ ਆਉਣਾ। ਔਰ ਸ਼ਾਇਦ ਇਸੇ ਕਰਕੇ ਜੋ ਹੁੰਦਾ ਆ ਚੰਗਾ ਹੁੰਦਾ ਆ ਕਿ ਇਸ ਜਗ੍ਹਾ ਤੇ ਇਹਨਾਂ ਦਾ ਟਕਰਾਅ ਹੋਇਆ, ਛੋਟੀ ਮੋਟੀ ਸੱਟ ਨਾਲ ਬਚ ਗਏ ਹੈ, ਪਰ ਅਗਾਂਹ ਜਾ ਕੇ ਕੁਝ ਵੀ ਹੋ ਸਕਦਾ ਸੀਗਾ। ਪਰਮੇਸ਼ਰ ਦਾ ਧੰਨਵਾਦ ਕਰਨਾ ਆ ਕਿ ਪਰਮੇਸ਼ਰ ਨੇ ਸਾਨੂੰ ਹੱਥ ਦੇ ਕੇ ਬਚਾਇਆ ਹੈ, ਕਿਉਂਕਿ ਬਾਈਬਲ ਵਿੱਚ ਅਸੀਂ ਪੜ੍ਹ ਰਹੇ ਹਾਂ, ਮੁਕਤੀ ਦਾ ਤੇ ਪਰਮੇਸ਼ਰ ਦੇ ਹਜ਼ੂਰ ਭਲਾ ਤੇ ਪ੍ਰਵਾਨ ਆ, ਜੋ ਚਾਹੁੰਦਾ ਆ ਸਾਰੇ ਮਨੁੱਖ ਬਚਾਏ ਜਾਣ। ਪਰਮੇਸ਼ਰ ਕਿਸੇ ਨੂੰ ਮਾਰਨਾ ਨਹੀਂ ਚਾਹੁੰਦਾ, ਉਹ ਬਚਾਉਣਾ ਚਾਹੁੰਦਾ ਆ। ਉਹ ਸਾਨੂੰ ਇੱਕ ਸੰਕੇਤ ਦਿੰਦਾ ਆ। ਕਈ ਵਾਰ ਅਸੀਂ ਉਸ ਸੰਕੇਤ ਨੂੰ ਫੋਲੋ ਕਰਦੇ ਹਾਂ, ਕਈ ਵਾਰ ਨਹੀਂ ਕਰਦੇ। ਜੇਕਰ ਕਰਦੇ ਹਾਂ, ਬਚਾਏ ਜਾਂਦੇ ਹਾਂ, ਔਰ ਜੇਕਰ ਨਹੀਂ ਕਰਦੇ ਤਾਂ ਸਾਨੂੰ ਉਹ ਜਿਹੜਾ ਸਮਾਂ ਆ ਦੇਖਣਾ ਪੈਂਦਾ ਹੈ। ਤੇ ਪਰਮੇਸ਼ਵਰ ਹਰ ਇੱਕ ਦਾ ਭਲਾ ਕਰਨ ਵਾਲਾ ਆ, ਕਿਸੇ ਦਾ ਬੁਰਾ ਨਹੀਂ ਕਰਦਾ। ਤਾਂ ਪਰਮੇਸ਼ਵਰ ਇਹਨਾਂ ਵਚਨਾਂ ਦੁਆਰਾ ਸਭ ਨੂੰ ਆਸ਼ੀਸ਼ ਔਰ ਬਰਕਤ ਦੇ। ਪੜ੍ਹੇ ਗਏ ਵਚਨ ਦੇ ਲਈ ਪ੍ਰਾਰਥਨਾ ਅਸੀਂ ਨਿਰਮਾਣ ਕਰਦੇ ਹਾਂ।
ਆਓ ਸਭ ਦੇ ਸਭ ਅੱਖਾਂ ਨੂੰ ਬੰਦ ਕਰਾਂਗੇ।